ਬਨੂੜ ਨੇੜਲੇ ਪਿੰਡ ਤਿੰਗੋਰੀ ਦੇ ਪਿੰਡ ਵਾਸੀਆਂ ਨੇ ਮੁੱਖ ਮਾਰਗ ਉੱਤੇ ਲਾਇਆ ਜਾਮ। ਬਿਜਲੀ ਅਤੇ ਪਾਣੀ ਨਾ ਮਿਲਣ ਕਰਕੇ ਉਹਨਾਂ ਨੇ ਸੰਘਰਸ਼ ਦਾ ਚੁਣਿਆ ਰਾਹ। ਬਨੂੜ ਨੇੜਲੇ ਪਿੰਡ ਤੰਗੋਰੀ ਵਿਖੇ ਪਿੰਡ ਵਾਸੀਆਂ ਨੂੰ ਬਿਜਲੀ ਅਤੇ ਪਾਣੀ ਨਾ ਮਿਲਣ ਕਰਕੇ ਸੜਕ ਉੱਤੇ ਬੈਠਣ ਲਈ ਮਜਬੂਰ ਹੋਣਾ ਪਿਆ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦੇ ਪਿੰਡ ਵਿੱਚ ਲਾਈਟ ਨਾ ਆਉਣ ਕਾਰਨ ਉਹਨਾਂ ਨੂੰ ਪੀਣ ਵਾਲੇ ਪਾਣੀ ਤੱਕ ਵੀ ਨਹੀਂ ਮਿਲ ਰਿਹਾ। ਇਨਸਾਨ ਤਾਂ ਭੁੱਖੇ ਪਿਆਸੇ ਮਰ ਰਹੇ ਹਨ, ਨਾਲ ਹੀ ਪਸ਼ੂ ਵੀ ਬਿਨਾਂ ਪਾਣੀ ਤੋਂ ਤੜਫ ਰਹੇ ਹਨ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਹ ਕਦਮ ਚੁੱਕਿਆ ਤੇ ਮੁੱਖ ਮਾਰਗ ਉੱਤੇ ਬੈਠ ਕੇ ਧਰਨਾ ਲਗਾ ਦਿੱਤਾ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਵਿਭਾਗ ਦੇ ਅਧਿਕਾਰੀਆਂ ਨਾਲ ਇਸ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ, ਪਰੰਤੂ ਉਹਨਾਂ ਵੱਲੋਂ ਇਹੀ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਉਹਨਾਂ ਦੀ ਲਾਈਟ ਠੀਕ ਕਰ ਦਿੱਤੀ ਜਾਵੇਗੀ ਤੇ ਰੋਜ਼ਾਨਾ ਇਸੇ ਤਰ੍ਹਾਂ ਸੁਚਾਰੂ ਰੂਪ ਨਾਲ ਚੱਲੇਗੀ, ਪਰੰਤੂ ਇਹ ਲਾਈਟ ਫਿਰ ਉਸੇ ਤਰ੍ਹਾਂ ਬੰਦ ਕਰ ਦਿੱਤੀ ਜਾਂਦੀ ਹੈ। ਇਸ ਮਾਮਲੇ ਬਾਰੇ ਜਦੋਂ ਵਿਭਾਗ ਦੇ ਐਸਡੀਓ ਬਨੂੜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜਿਹੜਾ ਫੀਡਰ ਫਾਲਟ ਹੁੰਦਾ ਹੈ, ਉਹ ਸਪਲਾਈ ਬੰਦ ਹੋ ਜਾਂਦੀ ਹੈ ਅਤੇ ਇਸ ਨੂੰ ਜਲਦ ਠੀਕ ਕਰਕੇ ਚਾਲੂ ਕਰ ਦਿੱਤਾ ਜਾਵੇਗਾ। ਮੌਕੇ ਤੇ ਪਹੁੰਚੇ ਥਾਣਾ ਮੁਖੀ ਐਰੋ ਸਿਟੀ ਸਿਮਰਨਜੀਤ ਸਿੰਘ ਸ਼ੇਰਗਿੱਲ ਆਪਣੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਬੜੇ ਹੀ ਸੁਚੱਜੇ ਢੰਗ ਨਾਲ ਉਸ ਧਰਨੇ ਤੇ ਬੈਠੇ ਪਿੰਡ ਵਾਸੀਆਂ ਨੂੰ ਸਮਝਾ ਬੁਝਾ ਕੇ ਉੱਥੋਂ ਧਰਨਾ ਚੁਕਵਾਇਆ।
ਜੀ, ਇਹ ਮਸਲਾ ਪਿੰਡ ਦੀ ਬਿਜਲੀ ਦਾ ਹੈ, ਜਿਹੜੀ ਕਿ ਰਾਤ ਨੂੰ 10 ਕੁ ਵਜੇ ਸਪਲਾਈ ਬੰਦ ਹੋ ਜਾਂਦੀ ਹੈ ਤੇ ਸਵੇਰੇ 10 ਵਜੇ ਆਉਂਦੀ ਹੈ। ਤੇ ਜਦੋਂ ਵੀ ਬਿਜਲੀ ਪ੍ਰਸ਼ਾਸਨ ਨੂੰ ਫੋਨ ਕਰਦੇ ਆ, ਪਹਿਲੇ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਤੇ ਜੇਕਰ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਫੋਨ ਚੱਕ ਵੀ ਲਿਆ ਤਾਂ ਉਹਨਾਂ ਕੋਲ ਇੱਕੇ ਸ਼ਬਦ ਹੈ ਵੀ ਸਵੇਰੇ ਲਾਈਟ ਆਊਗੀ 10 ਵਜੇ, ਉਹ ਤੋਂ ਪਹਿਲਾਂ ਕੋਈ ਹੱਲ ਨਹੀਂ ਹੈਗਾ। ਤੇ ਨਾ ਤਾਂ ਸਾਡੇ ਪਿੰਡ 'ਚ ਹੁਣ ਪੀਣ ਲਈ ਪਾਣੀ ਹੈ ਇਸ ਟਾਈਮ, ਤੇ ਪਸ਼ੂਆਂ ਲਈ ਪਾਣੀ ਨਹੀਂ ਹੈਗਾ। ਸਾਰੇ ਪਿੰਡ ਦੇ ਡੈਰੀ ਫਾਰਮ ਨੇ, ਛੋਟੇ ਬੱਚੇ ਨੇ, ਗਰਮੀ ਦਾ ਟਾਈਮ ਹੈ ਜੀ। ਤੁਸੀਂ ਜੇ ਕਿਸੇ ਨੂੰ ਫੋਨ ਕਰਦੇ ਆ, ਅੱਗੋਂ ਇੱਕੇ ਵਰਡਿੰਗ ਹੈ ਸਾਰਿਆਂ ਦੀ ਵੀ ਸਵੇਰੇ ਆਊਗੀ, ਸਾਡੇ ਕੋਲ ਸਟਾਫ ਨਹੀਂ ਹੈਗਾ ਰਾਤ।
ਜਿਹੜਾ ਬੀਤੀ ਰਾਤ ਹੈ, ਰਾਤੀ ਵੀ ਤੁਸੀਂ ਇੱਥੇ ਰੋਡ ਜਾਮ ਕੀਤਾ ਸੀਗਾ ਉਦੋਂ ਵੀ?
ਉਹ ਇੱਕ ਦਿਨ ਪਹਿਲਾਂ ਕਰਿਆ ਸੀਗਾ ਜੀ।
ਹਾਂ, ਉਹ ਕੀ ਮਸਲਾ ਸੀ?
ਉਹ ਇਹੀ ਮਸਲਾ ਸੀਗਾ, ਸਾਡੇ 6 ਪਿੰਡਾਂ ਦੀ ਲਾਈਟ ਹੈਗੀ ਜਿਹੜੀ ਕਿ ਬੰਦ ਰਹਿੰਦੀ ਹੈ, ਪਿਛਲੇ 4-5 ਦਿਨਾਂ ਤੋਂ ਇਹੀ ਦਿੱਕਤ ਆ ਰਹੀ ਹੈ।
ਕੀ ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ ਤੁਹਾਡੀ?
ਔਰ ਜਿਸ ਦਿਨ ਜਾਮ ਲਾਇਆ ਸੀਗਾ ਉਸ ਦਿਨ ਬੜੇ ਬੜੇ ਅਧਿਕਾਰੀ ਵੀ ਆਏ ਸੀਗੇ ਬਿਜਲੀ ਦੇ, ਪੁਲਿਸ ਪ੍ਰਸ਼ਾਸਨ ਸੀਗਾ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਅੱਜ ਦੀ ਉਹ ਦਿੱਕਤ ਹੈਗੀ ਵੀ ਇਹ ਦੁਬਾਰਾ ਨਹੀਂ ਆਊਗੀ, ਪਰ ਰਾਤੀ ਫੇਰ ਇਹੀ ਦਿੱਕਤ ਸੀ। ਤੇ ਸਭ ਤੋਂ ਮੇਨ ਬੜੀ ਗੱਲ ਹੈ ਵੀ ਪਿੰਡਾਂ ਦੀ ਸਪਲਾਈ ਬੰਦ ਹੈ, ਜਿਹੜੀ ਕਾਰਪੋਰੇਟ ਘਰਾਣਿਆਂ ਨੂੰ ਹੈਗੀ, ਜਿਵੇਂ ਲੁੱਕ ਪਲਾਂਟ ਹੋ ਗਈ, ਆਪਣਾ ਵੱਡੇ ਢਾਬੇ ਹੋ ਗਏ, ਜਿਨ੍ਹਾਂ ਤੋਂ ਇਹਨਾਂ ਨੂੰ ਉਹ ਆਉਂਦਾਗਾ, ਉੱਥੇ ਸਪਲਾਈ ਫੁੱਲ ਹੈ ਜੀ, ਉੱਥੇ 24 ਘੰਟੇ ਲਾਈਟ ਹੈ ਤੇ ਸਾਡੇ ਪਿੰਡਾਂ ਨੂੰ ਸਪਲਾਈ ਨਹੀਂ ਹੈਗੀ।
ਕੀ ਹੁਣ ਕੀ ਸੰਘਰਸ਼ ਕਰ ਰਹੇ ਹੋ ਤੁਸੀਂ?
ਸਾਡਾ ਸੰਘਰਸ਼ ਤਾਂ ਇਹੀ ਹੈ ਵੀ ਅਸੀਂ ਧਰਨਾ ਲਾਵਾਂਗੇ, ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਹੱਲ ਕਰੀਆਂ ਜਾਣ।
ਪ੍ਰੋਬਲਮ ਆ ਰਹੀ ਆ ਵੀ 3-4 ਦਿਨ ਹੋ ਗਏ ਸਾਡੇ ਲਾਈਟ ਨਹੀਂ ਆਉਂਦੀ ਪਿੰਡ ਵਿੱਚ, ਨਾ ਸਾਡੇ ਪਾਣੀ ਹੈ। ਅਸੀਂ ਸਾਰਾ ਦਿਨ ਨਰੇਗੇ 'ਚ ਰਹਿੰਦੀਆਂ ਏ। ਰਾਤ ਨੂੰ ਸਾਨੂੰ ਸੌਣੇ ਨੂੰ ਨਾ ਬਿਜਲੀ ਮਿਲਦੀ, ਨਾ ਸਾਨੂੰ ਨਹਾਉਣੇ ਨੂੰ ਪਾਣੀ ਮਿਲਦਾ। ਅਸੀਂ ਬਹੁਤ ਤੰਗ ਹੋਏ ਵੇ ਆ।
ਜੇ ਅਸੀਂ ਕਿਸੇ ਨੂੰ ਫੋਨ ਕਰਦੇ, ਹਾਂਜੀ, ਮੰਗ ਅਸੀਂ ਕਰਦੇ ਵੀ ਸਾਨੂੰ ਪਾਣੀ ਵੀ ਚਾਹੀਦਾ ਟਾਈਮ ਨਾਲ, ਸਾਨੂੰ ਬਿਜਲੀ ਵੀ ਚਾਹੀਦੀ ਹੈ।
ਕੀ ਮੰਗ ਕੀ ਕਰ ਰਹੇ ਹੋ ਜੀ ਤੁਸੀਂ? ਮੰਗ ਕੀ ਕਰਦੇ ਹੋ? ਕਿੰਨੇ ਦਿਨਾਂ ਤੋਂ ਜਿਹੜੀ ਪਰੇਸ਼ਾਨੀ?
ਇਹ 3-4 ਦਿਨ ਲਗਾਤਾਰ ਹੋ ਗਏ ਜੀ, ਆਹੀ ਕੁਛ ਚੱਲਦਾ, ਦਿਨ ਰਾਤ ਆਹੀ ਕੁਛ ਚੱਲਦਾ ਸਾਡਾ।
ਕਿਸੇ ਅਧਿਕਾਰੀ ਨੂੰ ਮਿਲੇ ਹੋ ਜੀ ਤੁਸੀਂ?
ਅਧਿਕਾਰੀ ਨੂੰ ਮਿਲ ਲੈ, ਕੋਈ ਸੁਣਦਾ ਹੀ ਨਹੀਂ ਸਾਡੀ। ਫੋਨ ਚੱਕਦੇ ਰੱਖ ਦਿੰਦੇ, ਫੋਨ ਚੱਕਦੇ ਰੱਖਦੇ, ਕੋਈ ਗੱਲ ਵੀ ਨਹੀਂ ਕਰਦਾ ਹੈਗਾ ਸਾਡੇ ਨਾਲ ਤਾਂ, ਕੋਈ ਨਹੀਂ ਗੱਲ ਕਰਦਾ। ਸਾਰੇ ਢਾਬਿਆਂ 'ਚ ਲਾਈਟ ਹੁੰਦੀ ਹੈ, ਸਾਰੇ ਇੱਧਰ ਜਿਹੜੇ ਬੜੇ ਬੜੇ ਕੰਪਨੀ ਉਹਨਾਂ 'ਚ ਲਾਈਟ ਹੁੰਦੀ, ਸਾਡੇ ਪਿੰਡ ਵਿੱਚ ਲਾਈਟ ਨਹੀਂ ਆਉਂਦੀ ਹੈਗੀ, ਨਾ ਸਾਡੇ ਪਾਣੀ ਆਉਂਦਾ। ਸਾਡੇ ਛੋਟੇ ਛੋਟੇ ਬੱਚੇ ਉਹ ਤੜਪ ਤੜਪ ਕੇ ਮਾਰਦੇ ਭੁੱਖੇ ਪਾਣੀ ਨਹਾਣੇ ਵਿੱਚ।